ਫੋਨ ਕਰਿਆ, ਕਿੱਥੇ ਆ? ਇੱਥੇ ਆ। ਆਉਣ ਸਾਰ ਛੇ ਫੁੱਟੇ ਨੌਜਵਾਨ ਦੇ ਗਰਦਨ ਵਿੱਚ ਦੀ ਗੋਲੀ ਕੱਢ ਦਿੱਤੀ ਜਾਂਦੀ ਆ। ਕੀ ਇਹ ਇੱਥੋਂ ਦਾ ਲੋਕਤੰਤਰ ਆ? ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਕਿ ਤੂੰ ਗੱਲਾਂ ਕਰਦਾ ਹੁੰਦਾ ਸੀ ਕਿ ਬਾਹਰਲੇ ਦੇਸ਼ੋਂ ਨੌਜਵਾਨ ਆਉਣਗੇ, ਪੰਜਾਬ ਆ ਕੇ ਕੰਮ ਕਰਨਗੇ। ਇਹ ਵੀਰ ਵੀ ਵਿਦੇਸ਼ਾਂ ਦਾ ਪੀਆਰ ਸੀ। ਇਹ ਆਪਣੇ ਪਿੰਡ ਨੂੰ ਪਿਆਰ ਕਰਦਾ ਸੀ, ਪੰਜਾਬ ਨੂੰ ਪਿਆਰ ਕਰਦਾ ਸੀ, ਇਹ ਆਪਣੇ ਲੋਕਾਂ ਦੀ ਗੱਲ ਕਰਦਾ ਸੀ। ਇਹ ਸਰਕਾਰਾਂ ਤੋਂ, ਇੱਥੋਂ ਦੇ ਮੌਜੂਦਾ ਐਮਐਲਏ ਤੋਂ ਇਹਦੀਆਂ ਗੱਲਾਂ ਜਿਹੜੀਆਂ ਝੱਲੀਆਂ ਨਹੀਂ ਗਈਆਂ। ਤੁਸੀਂ ਸਾਰੇ ਹੀ ਨਗਰ ਨਿਵਾਸੀ ਦੂਰੋਂ ਨੇੜਿਓਂ ਆਏ ਹੋ, ਪੰਚਾਇਤ ਘਰ ਦੇਖੋ। ਇਸ ਵੱਡੇ ਵੀਰ ਨੇ ਐਡੇ ਐਡੇ ਸੁਪਨੇ ਸੋਚੇ ਵੇ ਸੀ ਵੀ ਯਾਰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਪਿੰਡ ਨੂੰ ਇੰਨਾ ਖੁਸ਼ਹਾਲ ਬਣਾ ਦੂੰਗਾ ਵੀ ਵਾਕਈ ਭਗਵੰਤ ਮਾਨ ਦੀਆਂ ਗੱਲਾਂ ਇਹ ਤਾਂ ਝੂਠੀਆਂ ਹੋ ਗਈਆਂ, ਵੀ ਮੈਂ ਗੱਲ ਇਹ ਗੱਲ ਸਾਬਤ ਕਰ ਦੂੰਗਾ ਵੀ ਪੰਜਾਬ ਦਾ ਇੱਕ ਪਿੰਡ ਆ ਜੋ ਕਿ ਸਹਿਣਾ, ਕੀ ਉਹਦੀਆਂ ਸੱਚੀਆਂ ਗੱਲਾਂ ਇੱਥੋਂ ਦੇ ਐਮਐਲਏ ਨੂੰ ਇੰਨੀਆਂ ਰੜਕਣ ਲੱਗੀਆਂ ਕਿ ਉਹਦਾ ਜਿਹੜਾ ਅੰਤ ਆ ਉਹਦੀ ਗੋਲੀ ਮਰਵਾ ਦਿੱਤੀ ਗਈ। ਉਹ ਪੁਰਾਣੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਆ। ਅਕਸਰ ਹੀ ਉਹ ਸਾਨੂੰ ਦੱਸਦਾ ਰਹਿੰਦਾ ਸੀ ਵੀ ਲਾਭ ਸਿੰਘ ਉਗੋਕੇ ਨੇ ਮੇਰੇ ਮਗਰ ਬੰਦੇ ਲਾਏ। ਅਸੀਂ ਉਹ ਕਹਿ ਦੇਣਾ ਵੀ ਵੱਡੇ ਵੀਰ ਥੋੜਾ ਜਿਹਾ ਖਿਆਲ ਨਾਲ। ਉਹਨੇ ਕਹਿ ਦੇਣਾ ਜੋ ਲਿਖਿਆ ਪ੍ਰਮਾਤਮਾ ਨੇ, ਜੋ ਮਨਜ਼ੂਰ ਆ ਹੋ ਕੇ ਹੀ ਰਹਿਣਾ। ਉਹਨੂੰ ਦੱਸਦਾ ਸੀ ਵੀ ਮੇਰੇ ਮਗਰ ਜਿਹੜਾ ਇੱਥੋਂ ਦੇ ਐਮਐਲਏ ਨੇ ਗੁੰਡੇ ਮਗਰ ਲਾਏ, ਪੰਚਾਇਤ ਘਰ ਦੇ ਵਿੱਚ ਆ ਕੇ ਕਹਿੰਦਾ ਤੈਨੂੰ ਮਾਰ ਮਾਰ ਰਖੜੇ ਦੇ ਅੰਦਰ ਸਿੱਟਿਆ ਹੁੰਦਾ। ਅੱਜ ਉਹ ਗੱਲ ਤੋਂ ਸਾਫ਼ ਮੁੱਕਰੀ ਜਾਂਦਾ। ਮੈਂ ਇਹ ਗੱਲ ਨਹੀਂ ਕਹੀ, ਸੋਸ਼ਲ ਮੀਡੀਆ ਉੱਤੇ ਵੀਡੀਓ ਪਈਆਂ ਨੇ ਜਿੱਥੇ ਉਹ ਇਹ ਗੱਲ ਕਹਿੰਦਾ ਹੈਗਾ ਐਮਐਲਏ।
ਸੋ ਅਸੀਂ ਦੱਸਦੇ ਹਾਂ ਸੋਹਣੇ ਇੱਥੋਂ ਦੇ ਐਮਐਲਏ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਜਿੰਨਾ ਚਿਰ ਵੱਡੇ ਵੀਰ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਮਰਦੇ ਦਮ ਤੱਕ ਉਹਦੇ ਲਈ ਲੜਾਂਗੇ। ਉਹ ਲੋਕਾਂ ਦੀ ਲੜਾਈ ਲੜਦਾ ਲੜਦਾ ਸ਼ਹੀਦ ਹੋਇਆ। ਤੁਸੀਂ ਇੱਕ ਗੱਲ ਸੋਚੋ, ਪੰਜਾਬ ਦੇ ਕਿਸੇ ਵੀ ਐਮਐਲਏ ਨੇ, ਇਹਨਾਂ ਦੇ ਝਾੜੂ ਪਾਰਟੀਆਂ ਦੇ ਨੇ, ਕਿਸੇ ਵੀ ਇੱਕ ਐਮਐਲਏ ਨੇ, ਮੰਤਰੀ ਨੇ ਕੋਈ ਦੁੱਖ ਪ੍ਰਗਟ ਕੀਤਾ ਕਿਸੇ ਮਾਂ ਦਾ ਨੌਜਵਾਨ ਪੁੱਤ ਦਿਨ ਦਿਹਾੜੇ ਗੋਲੀਆਂ ਮਾਰ ਕੇ ਜਿਹਦਾ ਕਤਲ ਕਰ ਦਿੱਤਾ ਗਿਆ? ਕਿਸੇ ਤੋਂ ਵੀ ਇਹ ਪੋਸਟ ਨਹੀਂ ਪਈ ਵੀ ਅਸੀਂ ਦੁੱਖ ਸਾਂਝਾ ਕਰਦੇ ਹਾਂ ਵੀਰ ਸੁਖਵਿੰਦਰ ਸਿੰਘ ਕਲਕੱਤਾ ਦੀ ਮੌਤ ਦਾ। ਕਿਉਂ ਵੀ ਹੋਰ ਕਿਸੇ ਦਾ ਵਿਆਹ ਹੋਵੇ, ਕਿਸੇ ਮੰਤਰੀ ਦੀ ਭੈਣ ਦਾ ਵਿਆਹ ਹੋਵੇ, ਕੁਝ ਵੀ ਹੋਵੇ, ਪੋਸਟਾਂ ਪਾ ਦਿੰਦੇ ਨੇ। ਇੰਨੀ ਜ਼ਹਿਰ ਖੰਗਾਲੀ ਵੀ ਸੀ ਤੁਹਾਡੇ ਮਨਾਂ ਦੇ ਵਿੱਚ, ਉਹਦੀ ਮੌਤ ਦਾ ਵੀ ਤੁਸੀਂ ਦੁੱਖ ਪ੍ਰਗਟ ਨਹੀਂ ਕੀਤਾ। ਫਿਰ ਇੱਕ ਗੱਲ ਕਹਿੰਦੇ ਆ ਵੀ ਜੇ ਲਾਭ ਸਿੰਘ ਉਗੋਕੇ ਦਾ ਪਰਚੇ ਵਿੱਚ ਨਾ ਪੈ ਜੂ ਤਾਂ ਪਰਚਾ ਹੌਲਾ ਪੈ ਜੂ। ਕਿਉਂ ਬਈ, ਉਹ ਐਮਐਲਏ ਤਾਂ ਪਰਚਾ ਹੌਲਾ ਪੈ ਜੂ। ਜਿੰਨਾ ਚਿਰ ਪਰਚੇ ਦੇ ਵਿੱਚ ਲਾਭ ਸਿੰਘ ਉਗੋਕੇ ਦਾ ਨਾਮ ਨਹੀਂ ਪੈਂਦਾ, ਓਨਾ ਚਿਰ ਜਿੰਨੇ ਸਾਰੀ ਸਾਧ ਸੰਗਤਾਂ ਲਵੇ ਲਾਉਣੇ ਦੇ ਪਿੰਡ ਉਹਦੇ ਲਈ ਜਾਨ ਦੇਣ ਨੂੰ ਤਿਆਰ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਐਫ ਆਈ ਆਰ ਦੇ ਵਿੱਚ ਲਾਭ ਸਿੰਘ ਉਗੋਕੇ ਦਾ ਨਾਮ ਦਰਜ ਕਰੋ, ਉਹਦੀ ਜਾਂਚ ਕਰੋ, ਤਾਂ ਜੋ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਸੋ ਬੋਲਣ ਨੂੰ ਤਾਂ ਬਹੁਤ ਕੁਛ ਆ, ਪਰ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਦੇਖਣਾ ਪੈਂਦਾ, ਹੋਰ ਵੀ ਬਹੁਤ ਸਾਰੇ ਬੁਲਾਰੇ ਨੇ। ਸੋ ਲਾਸਟ ਤੇ ਇਹੀ ਕਹੋ ਕਿ ਵੱਡੇ ਵੀਰ ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਦਿਵਾ ਕੇ ਰਹਾਂਗੇ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਇਜਾਜ਼ਤ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਨੌਜਵਾਨ ਆਗੂ ਦਾ। ਮੈਂ ਧੰਨਵਾਦ ਕਰਦਾ ਵਾਰਸ ਪੰਜਾਬ ਦੇ ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਾਥੀ ਆ, ਗੁਰਦੀਪ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸੁਖਮਨ ਸਿੰਘ ਜੀ ਸਾਡੇ ਕੋਲੇ ਆਏ ਆ ਆਪਦੇ ਸਾਥੀਆਂ ਸਮੇਤ। ਗੁਰਦੀਪ ਸਿੰਘ ਗੰਗਾ ਜਿਹੜੇ ਹੈਗੇ ਹੈਗੇ ਵਾਰਸ ਪੰਜਾਬ ਦੇ ਗੰਗਾ ਤੋਂ ਆਏ ਆ, ਉਹਨਾਂ ਦੇ ਬੇਟੇ ਹਾਜ਼ਰੀ ਲਵਾਉਣ ਆਪਦੇ ਸਾਥੀਆਂ ਸਮੇਤ। ਉਹਨਾਂ ਨੇ ਨੰਬਰ ਵੀ ਦੇ ਕੇ ਗਏ ਆ, ਕਹਿੰਦੇ ਬਾਈ ਜੀ ਅਸੀਂ ਦਿਨੇ ਤਾਂ ਆਉਂਦੇ ਹੀ ਰਹਿਣਾ ਗਾ, ਹੁਣ ਇੱਥੇ ਹਰ ਰੋਜ਼ ਜਿੰਨੇ ਦਿਨ ਧਰਨਾ ਚੱਲੂ, ਜਿੱਦੇ ਸਾਡੀ ਡਿਊਟੀ ਰਾਤ ਨੂੰ ਲਾਉਂਗੇ ਅਸੀਂ ਰਾਤ ਨੂੰ ਵੀ ਇੱਥੇ ਸਾਰੇ ਸਾਥੀ ਕਹਿੰਦੇ ਤੁਹਾਡੇ ਨਾਲ ਸਹਿਯੋਗ ਕਰਾਂਗੇ। ਤੇ ਹੁਣ ਮੈਂ ਬੇਨਤੀ ਕਰਦਾ ਸਰਦਾਰ ਗੁਰਦੀਪ ਸਿੰਘ ਬਾਠ ਨੂੰ, ਬਾਠ ਸਾਹਿਬ ਮੰਚ ਤੇ ਆਉਣ। ਉਦੋਂ ਪਹਿਲਾਂ ਮੈਂ ਉਹਨਾਂ ਦੇ ਉਹਨਾਂ ਦੇ ਨਾਅਰੇ ਲਵਾ ਦਾਂ, ਸਾਰਿਆਂ ਨੇ ਨਾਅਰੇ ਦਾ ਜਵਾਬ ਦੇਣਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਗੁੰਡਾਗਰਦੀ ਨਹੀਂ ਚਲੇਗੀ, ਮਾਤਾ ਮਲਕੀਤ ਕੌਰ ਕਲਕੱਤਾ ਨੂੰ ਇਨਸਾਫ ਦਿਵਾ ਕੇ ਰਹਾਂਗੇ, ਮਾਤਾ ਮਲਕੀਤ ਕੌਰ ਕਲਕੱਤਾ ਨੂੰ ਇਨਸਾਫ ਦਿਵਾ ਕੇ ਰਹਾਂਗੇ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੀਪ ਸਿੰਘ ਬਾਠ ਜੀ।
ਸਮੁੱਚੀ ਸਾਧ ਸੰਗਤ ਜੋ ਅੱਜ ਪਿਛਲੇ ਲਗਭਗ ਪੰਜ ਦਿਨਾਂ ਤੋਂ ਇਨਸਾਫ ਦੀ ਲੜਾਈ ਲੜਨ ਵਾਸਤੇ ਇੱਥੇ ਲਗਾਤਾਰ ਧਰਨਾ ਦੇ ਰਹੇ ਹੋ ਤੁਸੀਂ, ਉਸ ਮਾਂ ਮੇਰੇ ਸਾਹਮਣੇ ਵਿਰਾਜਮਾਨ ਨੇ ਮਲਕੀਤ ਕੌਰ, ਉਹਨਾਂ ਨੂੰ ਇਨਸਾਫ ਦਿਵਾਉਣ ਲਈ, ਸਾਡੀ ਭੈਣ ਨੂੰ ਇਨਸਾਫ ਦਿਵਾਉਣ ਲਈ ਤੇ ਸਾਡੇ ਉਸ ਹੋਣਹਾਰ ਭਰਾ ਨੂੰ ਜੋ ਇਸ ਦੁਨੀਆ ਤੋਂ ਚਲਾ ਗਿਆ ਉਸ ਨੂੰ ਇਨਸਾਫ ਦਿਵਾਉਣ ਲਈ ਤੁਸੀਂ ਇੱਥੇ ਬੈਠੇ ਹੋ ਪੰਜ ਦਿਨਾਂ ਤੋਂ। ਮੈਂ ਕਹਿਣਾ ਵੀ ਸਲਾਮ ਕਰਦੇ ਹਾਂ ਤੁਹਾਡੇ ਸਿਦਕ ਨੂੰ। ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਗਭਗ ਦੋ ਘੰਟੇ ਪਹਿਲਾਂ ਮੈਂ ਸੁਣ ਰਿਹਾ ਸੀ, ਕਿਉਂਕਿ ਸਾਰੀ ਸਟੇਜ ਦੀ ਕਾਰਵਾਈ ਹੈ ਜਿਹੜੀ ਉਹ ਲਾਈਵ ਚੈਨਲ ਬਹੁਤ ਹੋ ਗਏ, ਸੋਸ਼ਲ ਮੀਡੀਆ ਤੇ ਚੱਲਦੀ ਰਹਿੰਦੀ ਆ। ਸੋ ਸਰਦਾਰ ਰਾਜਦੇਵ ਸਿੰਘ ਖਾਲਸਾ ਜਿਹੜੇ ਸੰਘਰਸ਼ ਕਮੇਟੀ 'ਚ ਵੀ ਪਰਿਵਾਰ ਵੱਲੋਂ ਉਹਨਾਂ ਨੂੰ ਪਾਇਆ ਗਿਆ, ਉਹ ਬੋਲ ਰਹੇ ਸੀ, ਮੈਂ ਸੁਣ ਰਿਹਾ ਸੀ ਵੀ ਉਹਨਾਂ ਨੇ ਦੱਸਿਆ ਵੀ ਸੰਘਰਸ਼ ਕਮੇਟੀ ਨੇ ਪ੍ਰਸ਼ਾਸਨ ਨੂੰ ਦੋ ਮੰਗਾਂ ਰੱਖੀਆਂ ਕਿ ਇੱਕ ਇੱਥੋਂ ਦੇ ਵਿਧਾਇਕ ਦਾ ਨਾਮ ਆ ਜਿਹੜਾ ਉਹ ਉਸ ਐਫ ਆਈ ਆਰ ਦੇ ਵਿੱਚ ਪੈਣਾ ਚਾਹੀਦਾ, ਤੇ ਦੂਸਰਾ ਜੋ ਸਾਡੇ ਉਹ ਭਰਾ ਨੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਨੇ ਆਪਦਾ ਘਰ ਲਾ ਕੇ ਪਿੰਡ ਦੇ ਵਿਕਾਸ ਲਈ ਉਹਨੇ ਘਰੋਂ ਖਰਚਾ ਕੀਤਾ, ਉਹ ਆ ਜਿਹੜੇ ਉਹਦੇ ਬਿੱਲ ਆ ਉਹਦੇ ਸਰਕਾਰ ਵੱਲੋਂ ਕਲੀਅਰ ਹੋਣੇ ਚਾਹੀਦੇ। ਸੋ ਮੈਂ ਇਹ ਗੱਲ ਸਾਰੇ ਆਪਾਂ ਸੋਚਣ ਤੇ ਮਜਬੂਰ ਆ ਵੀ ਐਡੇ ਕਿੱਡੀਆਂ ਕੁ ਵੱਡੀਆਂ ਮੰਗਾਂ ਰੱਖਤੀਆਂ। ਜੇ ਆਪਾਂ ਐਫ ਆਈ ਆਰ ਦੀ ਗੱਲ ਕਰੀਏ ਬਜ਼ੁਰਗੋ, ਤਾਂ ਐਫ ਆਈ ਆਰ ਦਾ ਮਤਲਬ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ, ਪਹਿਲੀ ਰਿਪੋਰਟ। ਕੋਈ ਐਫ ਆਈ ਆਰ ਕਿਸੇ ਨੂੰ ਗੁਨਾਹਗਾਰ ਨਹੀਂ ਸਾਬਤ ਕਰਦੀ। ਐਫ ਆਈ ਆਰ ਦੇ ਵਿੱਚ ਜੇ ਪਰਿਵਾਰ ਕਹਿ ਰਿਹਾ ਵੀ ਭਾਈ ਉਹਨਾਂ ਦਾ ਨਾਂ ਜਿਹੜਾ ਦਰਜ ਹੋਣਾ ਚਾਹੀਦਾ, ਤਾਂ ਕਿਉਂ ਨਹੀਂ ਕਰ ਰਹੀ ਪੁਲਿਸ? ਮੈਂ ਸੋਚਣ ਵਾਲੀ ਗੱਲ ਆ। ਹਾਂ ਠੀਕ ਆ, ਜੇ ਕੋਈ ਬੇਕਸੂਰ ਹੋਊ ਤਾਂ ਅੱਗੇ ਕੋਰਟ ਆਪ ਹੀ ਉਹਨੂੰ ਬੇਕਸੂਰ ਸਾਬਤ ਕਰੂਗਾ। ਕੋਰਟਾਂ ਹੈਗੀਆਂ ਨੇ ਅਸਲ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲੀ, ਪਰ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਐਫ ਆਈ ਆਰ ਨਹੀਂ ਲਿਖਾਉਂਦੇ। ਪਰ ਕਾਰਨ, ਇਹ ਗੱਲਾਂ ਦਾ ਕਾਰਨ ਕੀ ਆ, ਤੁਸੀਂ ਵੀ ਸਾਰੇ ਜਾਣਦੇ ਹੋ, ਕਿਉਂਕਿ ਇੱਧਰਲੇ ਨੇੜੇ ਵਾਲੇ ਪਿੰਡਾਂ 'ਚੋਂ ਵੀ ਤੁਸੀਂ ਸਾਰੇ ਬੈਠੇ ਹੋ। ਜਿਹੜੇ ਸਰਪੰਚ, ਜਿਹੜੇ ਐਮਸੀ ਜਾਂ ਜਿਹੜੇ ਮੋਹਤਬਾਰ ਇਹਨਾਂ ਸਰਕਾਰਾਂ ਨਾਲ ਲੜਦੇ ਆ, ਇਹਨਾਂ ਸਰਕਾਰਾਂ ਦੇ ਵਿਰੁੱਧ ਬੋਲਦੇ ਆ, ਉਹਨਾਂ ਦੇ ਪਰਚੇ ਪਾਉਣ ਨੂੰ ਪੰਜ ਮਿੰਟ ਨਹੀਂ ਲਾਉਂਦੇ। ਉਦੋਂ ਧਰਨੇ ਦੀ ਲੋੜ ਨਹੀਂ ਪੈਂਦੀ। ਉਦੋਂ ਜਿਹੜੇ ਸਰਕਾਰ ਦੇ ਨੁਮਾਇੰਦੇ ਇਹਨਾਂ ਨੂੰ ਜਾ ਕੇ ਜਦੋਂ ਐਸਐਚਓ ਦੇ ਕੰਨ 'ਚ ਫੂਕ ਮਾਰ ਦਿੰਦੇ ਨਾ, ਉਹਦੀ ਐਫ ਆਈ ਆਰ ਕਰ ਦਿੰਦੇ ਆ। ਆ ਪਿੱਛੇ ਜੇ ਬਾਈ ਜੀ ਵੀ ਦੱਸ ਰਹੇ ਸੀ ਸਰਪੰਚ ਸਾਹਿਬ, ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਚਾਰ ਸਰਪੰਚ ਇੱਥੇ ਅੰਦਰ ਕਰਤੇ ਫੜ ਕੇ। ਇਹੀ ਸਾਡੇ ਕਲਕੱਤਾ ਸਾਹਿਬ ਉਹਨਾਂ ਨੂੰ ਛੁਡਾ ਕੇ ਲਿਆਏ, ਇਹਨਾਂ ਨੇ ਧਰਨਾ ਲਾਇਆ। ਤੇ ਬਰਨਾਲੇ ਮੈਂ ਤੁਹਾਨੂੰ ਦੱਸਣਾ ਚਾਹਣਾ, ਤੁਸੀਂ ਹੈਰਾਨ ਹੋਵੋਗੇ, ਫਰਵਾਹੀ ਪਿੰਡ ਪੈਂਦਾ ਬਰਨਾਲੇ 'ਚ, ਉੱਥੇ ਸਰਪੰਚ ਤੇ ਚਾਰ ਸੌ ਬਵੰਜਾ ਲਾਉਣ ਲਈ ਇਹਨਾਂ ਨੇ ਪੰਦਰਾਂ ਮਿੰਟ ਨਹੀਂ ਲਾਏ। ਯਾਰ ਕੋਈ ਮੋਹਤਵਾਰ ਬੰਦਿਆਂ ਤੇ ਪਰਚੇ ਕਰਦਾ ਹੁੰਦਾ? ਚਾਰ ਸੌ ਬਵੰਜਾ ਲਾਈ ਆ ਪਿਛਲੇ ਵੀਹ ਦਿਨ ਪਹਿਲਾਂ। ਤੇ ਕੱਲ ਦੀ ਤਾਜ਼ੀ ਘਟਨਾ ਮੈਂ ਤੁਹਾਨੂੰ ਸੁਣਾਉਣੀ ਚਾਹਣਾ। ਕੱਲ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਬਰਨਾਲੇ ਦੇ, ਦਰਸ਼ਨ ਸਿੰਘ ਸੰਘੇੜਾ, ਇੱਕ ਜ਼ਿੰਮੇਵਾਰ ਬੰਦੇ ਨੇ, ਉਹਨਾਂ ਦੀ ਇੱਕ ਤੂੰ ਤੂੰ ਮੈਂ ਮੈਂ ਹੋ ਗਈ ਪਿੰਡ ਦੇ ਵਿੱਚ। ਮਤਲਬ ਕਿ ਉੱਥੇ ਜੀਰੀ ਸਿੱਟੀ ਵੀ ਸੀ ਕਿਸੇ ਜ਼ਿਮੀਦਾਰ ਦੀ, ਉਹ ਜੀਰੀ ਦੇ ਮੋਇਸਚਰ ਦੇ ਰਿਗਾਰਡਿੰਗ ਉਹ ਕਹਿੰਦੇ ਭਾਈ ਇੱਕ ਅੱਧਾ ਦਿਨ ਹੋਰ ਲਾ ਲਓ। ਆੜ੍ਹਤੀ ਨੂੰ ਉਹਨਾਂ ਨੇ ਕਿਹਾ ਵੀ ਇੱਕ ਦਿਨ ਤੁਸੀਂ ਹੋਰ ਲਾ ਲਓ, ਸੁੱਕ ਜੂਗੀ, ਜ਼ਿਮੀਦਾਰ ਦਾ ਭਲਾ ਹੋਊ। ਤੇ ਤੁਸੀਂ ਦੇਖੋ ਇੰਨੀ ਗੱਲ 'ਚ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਉੱਥੇ ਧਾਰਾ ਵੀ ਉਹਨਾਂ ਨੇ ਕੀ ਲਾਈ, ਚਾਰ ਸੌ ਬਵੰਜਾ, ਜਦ ਕਿ ਮੰਡੀ 'ਚ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਹ ਆੜ੍ਹਤੀ ਦੇ ਕਹਿਣ ਤੇ ਚਾਰ ਸੌ ਬਵੰਜਾ ਲਾ ਦਿੱਤੀ। ਤੇ ਉਹ ਤੇ ਲਾਈ ਆ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਆ, ਜਿਹੜਾ ਉੱਥੇ ਪੰਜ ਸੌ ਆੜ੍ਹਤੀ ਨੂੰ ਵੋਟਾਂ ਪਾ ਕੇ ਚੁਣਿਆ। ਕਾਰਨ ਵੀ ਭਾਈ ਉਹ ਆੜ੍ਹਤੀ ਆ, ਉੱਥੋਂ ਦੇ ਜਿਹੜੇ ਮੌਜੂਦਾ ਲੀਡਰ ਆ ਮੀਤ ਹੇਅਰ, ਉਹਦੇ ਉਲਟ ਚੱਲਿਆ। ਹੋਰ ਕੋਈ ਗੱਲ ਨਹੀਂ, ਗਲਤੀ ਉਹਦੀ ਇਹ ਨਹੀਂ ਵੀ ਉਹਨੇ ਕੋਈ ਬਹੁਤ ਵੱਡਾ ਗੁਨਾਹ ਕੀਤਾ, ਉਹਦੀ ਗਲਤੀ ਆ ਵੀ ਉਹ ਮੀਤ ਹੇਅਰ ਦੇ ਭਾਈ ਉਲਟ ਚੱਲਿਆ। ਖੁੱਡੀ ਦੀ ਪੰਚਾਇਤ ਤੁਸੀਂ ਸਾਰੇ ਜਾਣਦੇ ਹੋ, ਸਾਰੀ ਦੀ ਸਾਰੀ ਪੰਚਾਇਤ ਤੇ ਸੱਤ ਇਕਵੰਜਾ ਕਰਤੀ ਆ। ਸਾਡਾ ਭਰਾ ਬਾਰਾਂ ਪਰਚੇ ਇਹਦੇ ਦੇ ਤੇ ਯਾਰ ਬਾਰਾਂ, ਚਲੋ ਮੰਨਿਆ ਕੋਈ ਇੱਕ ਅੱਧੀ ਲੜਾਈ ਹੋ ਗਈ, ਕੋਈ ਪਰਚਾ ਹੋ ਗਿਆ, ਤੇ ਫਿਰ ਇਸੇ ਸਰਕਾਰ 'ਚ ਇਹਨੇ ਪਰਚੇ ਕਿਉਂ ਹੋਏ ਭਾਈ? ਪਿਛਲੀਆਂ 'ਚ ਨਹੀਂ ਹੋ ਗਏ? ਜਦੋਂ ਕਾਂਗਰਸ ਸੀ, ਕਾਂਗਰਸ ਦੀ ਸਰਕਾਰ ਸੀ, ਉਦੋਂ ਕਿਉਂ ਨਹੀਂ ਹੋ ਗਏ? ਸੋ ਦੇਖੋ ਇਹ ਸੋਚਣ ਵਾਲੀਆਂ ਗੱਲਾਂ ਨੇ।
ਪਰ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ, ਜਦੋਂ ਜਿਹੜਾ ਬੰਦਾ ਤਾਂ ਸਰਕਾਰ ਦੇ ਉਲਟ ਬੋਲਦਾ, ਯਾਰ ਤੁਸੀਂ ਕੀ ਕਹਿ ਕੇ ਵੋਟਾਂ ਲਈਆਂ ਨੇ? ਅਸੀਂ ਸਾਰੇ ਵਿੱਚ ਸੀ, ਤੁਸੀਂ ਵੀ ਸਾਰਿਆਂ ਨੇ ਲਗਭਗ ਵੋਟਾਂ ਪਾਈਆਂ ਸੀ, ਬੜੀ ਉਮੀਦ ਨਾਲ ਪਾਈਆਂ ਸੀ ਵੀ ਇੱਥੇ ਰਾਮ ਰਾਜ ਆਊਗਾ। ਪੁਰਾਣਿਆਂ ਤੋਂ ਤਾਂ ਆਪਾਂ ਦੁਖੀ ਸੀ ਵੀ ਯਾਰ ਇਹ ਕੁਝ ਚੰਗਾ ਕਰਨਗੇ। ਇਹਨਾਂ ਨੇ ਚੰਗਾ ਤਾਂ ਕੀ ਕਰਨਾ ਸੀ, ਇਹ ਤਾਂ ਮੈਂ ਸਮਝਦਾ ਵੀ ਪੁਰਾਣੇ ਵੀ ਇਹਨਾਂ ਨੇ ਚੰਗੇ ਕਹਾਤੇ। ਤੇ ਬੜੀ ਦੁੱਖ ਦੀ ਗੱਲ ਆ ਇਹ ਵੀ ਦੇਖੋ, ਕਿਸੇ ਪਾਸਿਓਂ ਤਾਂ ਕੋਈ ਠੰਡੀ ਹਵਾ ਦਾ ਬੁੱਲਾ ਆ ਜੇ, ਕਿਸੇ ਪਾਸਿਓਂ ਤਾਂ, ਕਿਉਂਕਿ ਮੇਰੇ ਤੋਂ ਪਹਿਲਾਂ ਇੱਕ ਭਰਾ ਬੋਲ ਰਿਹਾ ਸੀ, ਕਹਿੰਦਾ ਵੀ ਕਿਸੇ ਨੇ ਵੀ ਇੱਕ ਇਹਨਾਂ ਨੂੰ ਨਾ ਵੀ ਆ ਸੋਸ਼ਲ ਮੀਡੀਆ ਦਾ ਯੋਗਾ, ਕਹਿੰਦੇ ਇੱਕ ਪੋਸਟ ਵੀ ਸਾਂਝੀ ਕਰਨ ਦਾ ਇਹਨਾਂ ਨੂੰ ਟਾਈਮ ਨਹੀਂ ਮਿਲਿਆ। ਬਜ਼ੁਰਗੋ, ਦਿੱਲੀ ਵਾਲੇ ਕਿਸੇ ਲੀਡਰ ਨੂੰ ਛਿੱਕ ਵੀ ਆ ਜੇ ਨਾ, ਤਾਂ ਫੇਸਬੁੱਕ ਤੇ ਪੰਜ ਮਿੰਟਾਂ 'ਚ ਪਾ ਦਿੰਦੇ ਆ ਸਾਰੇ। ਤੇ ਤੁਸੀਂ ਦੇਖੋ, ਐਡਾ ਜਰਵਾਣਾ ਗੱਭਰੂ ਯਾਰ ਇਸ ਦੁਨੀਆ ਤੋਂ ਚਲਾਇਆ ਗਿਆ। ਉਹ ਯਾਰ ਬੰਦਾ ਬੰਦਾ ਜਾਨਵਰ ਤੇ ਵੀ ਤਰਸ ਕਰ ਲੈਂਦਾ, ਉਹ ਤਾਂ ਇਨਸਾਨ ਸੀ। ਤੁਸੀਂ ਤਰਸ ਦੇ ਆਧਾਰ ਤੇ ਯਾਰ ਤੁਸੀਂ ਇੱਕ ਇੱਕ ਆਪਾਂ ਕਹਿ ਦਿੰਦੇ ਆ ਵੀ ਇੱਕ ਹਿਊਮੈਨਿਟੀ ਗਰਾਊਂਡ ਤੇ ਵੀ ਆਪਣਾ ਯਾਰ ਇੱਕ ਇਨਸਾਨੀਅਤ ਨਾਲ ਆਪਣਾ ਇੱਕ ਨਾਤਾ, ਉਹ ਆਧਾਰ ਤੇ ਤੁਸੀਂ ਕੋਈ ਹਾਅ ਦਾ ਨਾਰਾ ਮਾਰ ਲਓ। ਜੇ ਇੱਥੇ ਆ ਜਾਣਗੇ, ਮੈਨੂੰ ਇੱਕ ਗੱਲ ਦੱਸੋ, ਮੈਂ ਪਿਛਲੀ ਵਾਰ ਵੀ ਇਹੀ ਕਹਿੰਦਾ ਸੀ, ਆ ਪੱਤਰਕਾਰ ਪੁੱਛਦਾ, ਮੈਂ ਉਹਨਾਂ ਨੂੰ ਵੀ ਇਹ ਕਹਿਣਾ ਵੀ ਚਲੋ ਭਾਈ ਲਾਭ ਸਿੰਘ ਉਗੋਕੇ ਦਾ ਨਾਮ ਕਹਿ ਲਓ ਵੀ ਸਾਰਾ ਪਰਿਵਾਰ ਉਹਨਾਂ ਨੂੰ ਦੋਸ਼ੀ ਮੰਨਦਾ, ਉਹਨੇ ਕੀਤਾ, ਇਹ ਕੋਰਟ ਸਾਬਤ ਕਰੂਗਾ, ਪਰ ਚਲੋ ਨਹੀਂ ਆ ਸਕਦਾ ਯਾਰ, ਬਾਕੀ ਬਾਕੀ ਲੀਡਰ ਤਾਂ ਇੱਥੇ ਆ ਸਕਦੇ ਆ। ਕੀ ਆਪਾਂ ਉਹਨਾਂ ਨੂੰ ਕੀ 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 ਗਲਤ ਕਵਾਂਗੇ? ਇੱਥੇ ਆ ਕੇ ਯਾਰ ਦੁੱਖ ਤਾਂ ਵੰਡਾ ਸਕਦੇ ਆ, ਪਰ ਨਹੀਂ। ਇੱਥੋਂ ਫਿਰ ਕੀ ਸਾਬਤ ਹੁੰਦਾ? ਇੱਥੋਂ ਇਹ ਸਾਬਤ ਹੁੰਦਾ ਜੀ ਇਹਨਾਂ ਦੇ ਮਨਾਂ 'ਚ ਆ ਜਿਹੜਾ ਚੋਰ ਆ, ਤਾਂ ਨਹੀਂ ਆਉਂਦੇ। ਜੇ ਬੰਦਾ ਸੱਚਾ ਹੋਵੇ ਨਾ, ਉਹ ਆਉਂਦਾ, ਉਹ ਸਾਹਮਣੇ ਆਉਂਦਾ, ਉਹ ਕਹਿੰਦਾ ਵੀ ਆ ਵੀ ਹਾਂ ਜੀ ਸਾਡੇ ਦੀ ਗਲਤੀ ਨਹੀਂ, ਉਹ ਕਹਿੰਦਾ ਜੇ ਮਨ 'ਚ ਚੋਰ ਆ ਤਾਂ ਨਹੀਂ ਆ ਰਹੇ। ਪਰ ਮੈਂ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕਰਨੀ ਚਾਹਣਾ, ਮੁੱਖ ਮੰਤਰੀ ਸਾਹਿਬ, ਇਹ ਤੁਹਾਡਾ ਹੀ ਹਲਕਾ, ਇਸੇ ਸਰਪੰਚ ਨਾਲ ਮੈਂ ਤੁਹਾਨੂੰ ਦੱਸਣਾ ਚਾਹਣਾ, ਦੋ ਹਜ਼ਾਰ ਉੱਨੀ ਚ ਇੱਥੇ ਬਾਈ ਜੀ ਬਹੁਤ ਵੱਡਾ ਟੂਰਨਾਮੈਂਟ ਸੀ, ਮੈਂ ਨਾਲ ਆਇਆ ਸੀ, ਉਦੋਂ ਮੈਂਬਰ ਪਾਰਲੀਮੈਂਟ ਸੀ ਭਗਵੰਤ ਸਿੰਘ ਮਾਨ, ਮੈਂ ਉਹਨਾਂ ਦੇ ਨਾਲ ਆਇਆ ਸੀ, ਬਹੁਤ ਵੱਡਾ ਟੂਰਨਾਮੈਂਟ ਸੀ। ਬਾਈ ਜੀ ਤੁਸੀਂ ਸਾਰੇ ਸਿਆਣੇ ਬੈਠੇ ਹੋ, ਆਮ ਖਾਸ ਇਹ ਹੁੰਦਾ ਵੀ ਜੇ ਨਾ ਕਿਸੇ ਹੋਰ ਪਾਰਟੀ ਦਾ ਲੀਡਰ ਟੂਰਨਾਮੈਂਟ 'ਚ ਆਵੇ, ਜਿਹੜਾ ਦੂਜੀ ਪਾਰਟੀ ਦਾ ਸੰਬੰਧਿਤ ਸਰਪੰਚ ਹੁੰਦਾ ਨਾ, ਉਹ ਟਾਲਾ ਵੱਟ ਜਾਂਦਾ, ਉਹ ਪਾਸੇ ਹੋ ਜਾਂਦਾ ਵੀ ਠੀਕ ਹੈ ਯਾਰ ਇਹ ਦੂਜੀ ਪਾਰਟੀ ਦਾ ਲੀਡਰ ਆ, ਮੇਰੀ ਇਹਦੇ ਨਾਲ ਫੋਟੋ ਨਾ ਆ ਜੇ। ਤੇ ਮੈਂ ਉਸ ਗੱਲ ਕਰਕੇ ਮੈਂ ਇਸ ਬੰਦੇ ਦਾ ਮੈਂ ਕਹਿਣਾ ਵੀ ਮੈਂ ਇੰਨੀ ਇੱਜ਼ਤ ਕਰਦਾ, ਸਰਦਾਰ ਸੁਖਵਿੰਦਰ ਸਿੰਘ ਕਲਕੱਤੇ ਨੇ, ਤੁਹਾਡੇ ਵੀ, ਕਿਉਂਕਿ ਤੁਸੀਂ ਸਾਰੇ ਪਿੰਡ ਵਾਲੇ ਵੀ ਬੈਠੇ ਹੋ, ਤੁਹਾਡੇ ਵੀ ਧਿਆਨ 'ਚ ਹੋਊ ਇਹ ਗੱਲ ਵੀ ਉਦੋਂ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਐਮਪੀ ਹੁੰਦੇ ਸੀ ਇੱਥੇ ਆਏ, ਇਹਨਾਂ ਨੇ ਮੂਹਰੇ ਹੋ ਕੇ ਮੁੱਖ ਮੰਤਰੀ ਦਾ ਸਵਾਗਤ ਕੀਤਾ, ਮੂਹਰੇ ਹੋ ਕੇ ਮੁੱਖ ਮੰਤਰੀ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਸਾਰਾ ਸਨਮਾਨ ਦਿੱਤਾ ਤੇ ਮਾਈਕ ਤੇ ਬੋਲਿਆ ਵੀ ਮੈਂ ਜੀ ਐਮਪੀ ਦਾ, ਉਦੋਂ ਐਮਪੀ ਸੀ, ਐਮਪੀ ਭਗਵੰਤ ਸਿੰਘ ਮਾਨ ਦਾ ਸਵਾਗਤ ਕਰਦਾ ਤੇ ਮੈਂ ਇਹਨਾਂ ਤੋਂ ਪਿੰਡ ਵਾਸਤੇ ਗ੍ਰਾਂਟ ਮੰਗਦਾ, ਕਿਉਂਕਿ ਮੈਂ ਪਿੰਡ ਦਾ ਸਰਪੰਚ ਆ, ਨਾ ਕਿ ਕਿਸੇ ਪਾਰਟੀ ਦਾ, ਵੱਡਾ ਦਿਲ ਕਰਕੇ। ਤੇ ਇਸੇ ਭਗਵੰਤ ਸਿੰਘ ਮਾਨ ਜੀ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ ਹੋਣਗੀਆਂ, ਪੰਜ ਮਿੰਟ ਲਾ ਕੇ ਇਹਨਾਂ ਦੀ ਸੁਖਵਿੰਦਰ ਸਿੰਘ ਕਲਕੱਤਾ ਜੀ ਦੀ ਤਾਰੀਫ ਕੀਤੀ ਸੀ। ਇਹ ਕਿਹਾ ਸੀ ਵੀ ਹਾਂ ਭਾਈ, ਇਹ ਨੌਜਵਾਨ ਆਗੂ ਆ ਜਿਹੜਾ, ਇਹ ਅਸਲ ਸਰਪੰਚੀ ਕਰ ਰਿਹਾ, ਪਿੰਡ ਦਾ ਚੁਣਿਆ ਹੋਇਆ ਸਰਪੰਚ ਆ, ਨਾ ਕਿ ਕਿਸੇ ਪਾਰਟੀ ਦਾ। ਉਹ ਭਾਈ ਮੈਂ ਤੁਹਾਨੂੰ ਕਹਿਣਾ ਚਾਹਣਾ, ਇਹ ਉਹੀ ਸਰਪੰਚ ਆ, ਇਹ ਉਹੀ ਸਰਪੰਚ ਆ। ਮੁੱਖ ਮੰਤਰੀ ਸਾਹਿਬ, ਜੇ ਤੁਹਾਨੂੰ ਯਾਦ ਨਹੀਂ ਨਾ, ਤੁਹਾਨੂੰ ਅਸੀਂ ਯਾਦ ਕਰਾਉਣੇ ਆ। ਪਰ ਹੁਣ ਤੁਸੀਂ ਸੱਤਾ ਦੇ ਨਸ਼ੇ 'ਚ ਸਾਰੇ ਇੰਨੇ ਮਤਲਬ ਕਿ ਗੁੰਮ ਹੋ ਵੀ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਥੱਲੇ ਕੀ ਹੋ ਰਿਹਾ। ਪੰਜਵਾਂ ਦਿਨ ਚੜ ਗਿਆ ਧਰਨੇ ਨੂੰ, ਪੰਜਵਾਂ ਦਿਨ। ਸਾਰੇ ਪੰਜਾਬ 'ਚ ਮਤਲਬ ਕਿ ਜਿੱਥੇ ਜਿੱਥੇ ਪੰਜਾਬੀ ਭਾਰਤ ਤੋਂ ਬਾਹਰ ਵੀ ਵਸਦੇ ਆ, ਤਾਂ ਮੈਂ ਸਮਝਦਾ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਭਾਈ ਸਹਿਣੇ ਦੇ ਵਿੱਚ, ਬਰਨਾਲੇ ਦੇ ਵਿੱਚ ਕੀ ਹੋ ਰਿਹਾ, ਇਹ ਕਿਉਂ ਹੋਇਆ। ਪਰ ਤੁਹਾਡੇ ਤੁਹਾਨੂੰ ਨਹੀਂ ਪਤਾ ਲੱਗਿਆ, ਤੁਹਾਨੂੰ ਨਹੀਂ ਪਤਾ ਲੱਗਿਆ, ਤੁਹਾਡੀ ਇੰਟੈਲੀਜੈਂਸ ਨੂੰ ਨਹੀਂ ਪਤਾ ਲੱਗਿਆ, ਤੁਹਾਡੀ ਜਿਹੜੀ ਪੁਲਿਸ ਜਿਹੜੀ ਸਿਰਫ ਤੇ ਸਿਰਫ ਤੁਹਾਡੇ ਕਹਿਣ ਤੇ ਕਾਰਵਾਈ ਕਰਦੀ ਆ, ਉਹਨੂੰ ਨਹੀਂ ਪਤਾ ਲੱਗਿਆ। ਸੋ ਬੜੇ ਦੁੱਖ ਦੀ ਗੱਲ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦਾ ਵੀ ਤੁਸੀਂ ਇਸ ਸੰਘਰਸ਼ ਦੇ ਵਿੱਚ ਉਹਦਾ ਸਾਥ ਦੇ ਰਹੇ ਹੋ। ਤੇ ਮੈਂ ਪਰ ਮੈਂ ਤੁਹਾਨੂੰ ਕਹਿਣਾ ਚਾਹਣਾ ਵੀ ਇਹ ਜਿਹੜਾ ਸੰਘਰਸ਼ ਆ, ਇਹ ਜਿਹੜਾ ਧਰਨਾ ਭਰਾ ਮੇਰਿਓ, ਇਹ ਇਕੱਲਾ ਹੁਣ ਇਸ ਪਰਿਵਾਰ ਦਾ ਨਹੀਂ ਰਿਹਾ, ਇਕੱਲਾ ਹੁਣ ਸਰਦਾਰ ਸੁਖਵਿੰਦਰ ਸਿੰਘ ਕਲਕੱਤੇ ਦਾ ਨਹੀਂ ਰਿਹਾ। ਇਹ ਹੁਣ ਉਹ ਇਨਸਾਫ ਦੀ ਲੜਾਈ ਬਣ ਚੁੱਕੀ ਆ ਵੀ ਜਿੰਨੇ ਪੰਜਾਬ 'ਚ ਇਸ ਤੋਂ ਪਹਿਲਾਂ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ, ਜੋ ਪੰਜਾਬ ਦੇ ਵਿੱਚ ਵਧੀਕੀਆਂ ਹੋਈਆਂ ਨੇ, ਉਹਨਾਂ ਵਧੀਕੀਆਂ ਦੇ ਖਿਲਾਫ ਆ। ਤੇ ਜੇ ਆਪਾਂ ਇਸ ਚੀਜ਼ 'ਚ ਆਪਾਂ ਕਾਮਯਾਬ ਹੋਵਾਂਗੇ, ਸੌ ਪਰਸੈਂਟ ਹੋਵਾਂਗੇ। ਮੈਂ ਕਹਿਣਾ ਵੀ ਜਦੋਂ ਆਪਾਂ ਆ ਇਸ ਸੰਘਰਸ਼ 'ਚ ਕਾਮਯਾਬ ਹੋਏ ਤਾਂ ਤੁਸੀਂ ਯਾਦ ਰੱਖਿਓ, ਆਉਣ ਵਾਲੇ ਸਮੇਂ ਤੱਕ, ਕੋਈ ਬਾਹਲਾ ਲੰਬਾ ਸਮਾਂ ਤਾਂ ਨਹੀਂ ਕਹਿਣਾ ਮੈਂ, ਪਰ ਪੰਜ ਸੱਤ ਸਾਲ ਤੱਕ ਕਿਸੇ ਸਰਕਾਰ ਦੀ ਕੋਈ ਵੀ ਆਈ ਜਾਵੇ, ਕਿਸੇ ਸਰਕਾਰ ਦੀ ਜ਼ਰੂਰਤ ਨਹੀਂ ਰਹਿਣੀ ਵੀ ਕਿਸੇ ਸਰਪੰਚ ਨਾਲ, ਕਿਸੇ ਐਮਸੀ ਨਾਲ ਜਾਂ ਕਿਸੇ ਮੋਹਤਬਾਰ ਨਾਲ ਜਾਂ ਕਿਸੇ ਵੀ ਇਨਸਾਨ ਨਾਲ ਉਹ ਧੱਕਾ ਕਰ ਸਕਣ, ਵਧੀਕੀ ਕਰ ਸਕਣ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦਾ ਤੇ ਮੈਂ ਉਸ ਮਾਂ ਦਾ ਦੁੱਖ ਆਪਾਂ ਸਮਝ ਸਕਦੇ ਹਾਂ। ਮੈਂ ਹੁਣ ਪਹਿਲਾਂ ਵੀ ਉਹਨਾਂ ਕੋਲ ਹੀ ਬੈਠਾ ਸੀ, ਮਤਲਬ ਕਿ ਸਭ ਤੋਂ ਵੱਡਾ ਦੁੱਖ ਉਹਨਾਂ ਦਾ, ਤੇ ਕਹਿੰਦੇ ਹੁੰਦੇ ਨੇ ਖੁਸ਼ੀ ਵੰਡਾਇਆ ਵੱਧ ਜਾਂਦੀ ਹੁੰਦੀ ਹੈ ਤੇ ਦੁੱਖ ਵੰਡਾਇਆ ਘਟ ਜਾਂਦਾ। ਤੇ ਪਰ ਜਿਹੜੇ ਆਪਾਂ ਸੈਂਕੜਿਆਂ ਦੀ ਗਿਣਤੀ 'ਚ ਇੱਥੇ ਵਿਰਾਜਮਾਨ ਆ, ਆਪਾਂ ਉਹਨਾਂ ਦਾ ਦੁੱਖ ਵੰਡਾ ਰਹੇ ਆ ਤੇ ਪ੍ਰਮਾਤਮਾ ਆਪਾਂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲਵਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਠ ਸਾਹਿਬ ਦਾ, ਜਿਨ੍ਹਾਂ ਨੇ ਸੱਚਾਈ ਪੇਸ਼ ਕੀਤੀ।
ਕਿਉਂਕਿ ਇਹ ਆਮ ਆਦਮੀ ਪਾਰਟੀ 'ਚ ਜ਼ਿਲ੍ਹਾ ਪ੍ਰਧਾਨ ਰਹੇ ਆ, ਬਹੁਤ ਮਿਹਨਤ ਕੀਤੀ ਉਹਨਾਂ ਨੇ। ਸ਼ਹਿਣਾ ਵਿਖੇ ਵੀ ਇੱਥੇ ਆਏ ਸੀ ਜਦੋਂ ਵੋਟਾਂ ਮੰਗਣ, ਮੇਰੇ ਬਾਰ 'ਚ ਵੀਰ ਜੀ ਨੇ ਮੈਨੂੰ ਮਿਲਿਆ ਸੀ, ਹੱਥ ਪਾ ਕੇ ਮਿਲਾ ਕੇ ਮਿਲਾਇਆ ਸੀ ਮੇਰੇ ਨਾਲ, ਕਹਿੰਦੇ ਸੀ ਸਾਨੂੰ ਇੱਕ ਮੌਕਾ ਜ਼ਰੂਰ ਦਿਓ। ਮੈਂ ਦੱਸਣਾ ਚਾਹੁੰਦਾ ਜਿਹੜੀ ਗੱਲ ਇਹਨਾਂ ਨੇ ਸੁਖਵਿੰਦਰ ਕਲਕੱਤੇ ਦੀ ਕਹੀ ਆ, ਜਦੋਂ ਸੁਖਵਿੰਦਰ ਸਿੰਘ ਕਲਕੱਤੇ ਨੇ ਸਿਮਰਜੀਤ ਮਾਨ ਦਾ, ਆਪਣੇ ਭਗਵੰਤ ਮਾਨ ਦਾ ਪੰਚਾਇਤ ਘਰ ਮੂਹਰੇ ਸਰੋਪਾ ਪਾ ਕੇ ਸਨਮਾਨ ਕੀਤਾ ਤਾਂ ਅਸੀਂ ਉਹਦੇ ਨਾਲ ਖੜੇ ਨਹੀਂ ਗਏ। ਸੁਖਵਿੰਦਰ ਸਿੰਘ ਕਲਕੱਤਾ ਨੂੰ ਉਹਨੇ ਕਿਹਾ ਸੀਗਾ ਵੀ ਜਿਹੜੀ ਤੂੰ ਇਹ ਮੜੀ ਉਸਾਰ ਰਿਹਾਗਾ ਉਹਦਾ ਮੈਂ ਉਦਘਾਟਨ ਕਰਨ ਆਊਂਗਾ। ਉਹਦਾ ਉਦਘਾਟਨ ਕਰਨ ਦੀ ਬਜਾਏ ਉਹਦਾ ਪੇਮੈਂਟਾਂ ਰੋਕੀਆਂ ਉਸੇ ਪੰਚਾਇਤ ਘਰ ਦੀਆਂ। ਉਸੇ ਪੰਚਾਇਤ ਘਰ ਦੇ ਬਾਬਤ ਸੁਖਵਿੰਦਰ ਸਿੰਘ ਕਲਕੱਤਾ ਨੂੰ ਸੜਕਾਂ ਤੇ ਘੜੀਸਿਆ, ਉਹਦੀਆਂ ਹਜੇ ਤੱਕ ਪੇ- ਪੇਮੈਂਟਾਂ ਨਹੀਂ ਦਿੱਤੀਆਂ। ਦੇਣਦਾਰੀਆਂ ਵਾਲੇ ਸੁਖਵਿੰਦਰ ਸਿੰਘ ਕਲਕੱਤੇ ਨੂੰ ਵਾਰੀ ਵਾਰੀ ਟੋਕ ਰਹੇ ਸੀ, ਕੀ ਗੱਲ ਉਹ ਜਿਹੜਾ ਅਸੀਂ ਪੰਤਾਲੀ ਪੰਜਾਹ ਲੱਖ ਰੁਪਈਆ ਲਿਆ ਉਹ ਸੁਖਵਿੰਦਰ ਸਿੰਘ ਕਲਕੱਤੇ ਨੇ ਆਪਦੇ ਘਰ ਤੇ ਲਾਇਆ ਸੀਗਾ। ਸੁਖਵਿੰਦਰ ਸਿੰਘ ਕਲਕੱਤੇ ਦੇ ਘਰ ਦੀਆਂ ਛੱਤਾਂ ਤਾਂ ਅੱਜ ਵੀ ਚੋਈ ਜਾਂਦੀਆਂ। ਉਹਨੇ ਇੱਕ ਸੌ ਵੀਹ ਬੀਹੀਆਂ ਦੇ ਵਿੱਚ ਸ਼ਹਿਣੇ ਇੰਟਰਲੋਕ ਲਵਾਤੀ। ਜੇ ਮੈਂ ਸ਼ਹਿਣਾ ਵਾਸੀਓ ਇੱਕ ਸੌ ਵੀਹ ਦੀ ਬਜਾਏ ਉਹਨੇ ਇੱਕ ਸੌ ਦਸ ਚ ਵੀ ਲਵਾਈ ਹੋਵੇ, ਤੁਸੀਂ ਤਾਂ ਵੀ ਮੈਨੂੰ ਟੋਕ ਦਿਓ ਵੀ ਸੁਖਵਿੰਦਰ ਤੂੰ ਗਲਤ ਕਹਿੰਦਾ ਗਾ। ਇੱਕ ਸੌ ਵੀਹ ਬੀਹੀਆਂ ਦੇ ਵਿੱਚ ਇੰਟਰਲੋਕ ਟਾਇਲ ਲਵਾਤੀ, ਪਰ ਅੱਜ ਉਹਦੇ ਜਿਹੜੇ ਰਿਸ਼ਤੇਦਾਰ ਆ ਉਹ ਘਰੇ ਜਾਂਦੇ ਆ ਉਹ ਕੱਚੀ ਬੀਹੀ ਦੇ ਵਿੱਚ। ਤਾਂ ਦੇਖ ਲਓ ਫਿਰ ਉਹ ਪਿੰਡ ਦੀ ਸੋਚ ਰੱਖਣ ਵਾਲਾ, ਪੰਜਾਬ ਦੀ ਸੋਚ ਰੱਖਣ ਵਾਲਾ, ਮਨਰੇਗਾ ਮਜ਼ਦੂਰਾਂ ਦੇ ਨਾਲ ਬਹਿ ਕੇ ਚਾਹ ਪੀਣ ਵਾਲਾ ਤੇ ਇਹਨਾਂ ਦਾ ਜਿੱਥੇ ਵੀ ਕੰਮ ਚੱਲਦਾ ਸੀ ਕੋਈ ਦਿੱਕਤ ਆਉਂਦੀ ਸੀ ਅਸੀਂ ਉੱਥੇ ਖੇਤਾਂ ਦੇ ਵਿੱਚ ਹੀ ਜਾਂਦੇ ਸੀਗੇ। ਉਹੋ ਜਿਹੇ ਬੰਦੇ ਨੂੰ ਗੋਲੀਆਂ ਮਰਵਾ ਕੇ ਮਾਰ ਦਿੱਤਾ ਗਿਆ ਗਾ। ਦੱਸੋ ਇਹ ਸਰਕਾਰ ਤੋਂ ਕੀ ਆਸ ਰੱਖੀ ਜਾ ਸਕਦੀ ਆ? ਮੈਂ ਉਹਨੂੰ ਵਾਰੀ ਵਾਰੀ ਇਹ ਗੱਲ ਕਹਿੰਦਾ ਸੀ, ਸੁਖਵਿੰਦਰ, ਜਿੱਥੇ ਆਪਾਂ ਪਿਛਲੇ ਵੀਹ ਸਾਲਾਂ ਤੋਂ ਪਾਰਟੀ ਲਈ ਖੜੇ ਆ, ਜਿੱਥੇ ਆਪਾਂ ਵਿਧਾਨ ਸਭਾ ਦਾ ਘਿਰਾਓ ਕਰਕੇ ਡਾਂਗਾ ਖਾ ਰਹੇ ਆ, ਜਿੱਥੇ ਆਪਾਂ ਪਾਰਲੀਮੈਂਟ ਦਾ ਘਿਰਾਓ ਕਰਕੇ ਡਾਂਗਾ ਖਾ ਰਹੇ ਆ, ਖੜਾ ਰਹੇ, ਖੜਾ ਰਹੇ। ਜੇ ਮੁੱਖ ਮੰਤਰੀ ਭਗਵੰਤ ਮਾਨ ਬਣ ਗਿਆ ਆਪਾਂ ਉਹਦੇ ਸਰੋਪਾ ਨਹੀਂ ਪਾਉਣਾ। ਉਹ ਕਹਿੰਦਾ ਨਹੀਂ ਸੁਖਵਿੰਦਰ ਧਾਲੀਵਾਲ, ਆਪਾਂ ਸਰੋਪਾ ਪਾਵਾਂਗੇ, ਕਹਿੰਦਾ ਆਪਾਂ ਪਿੰਡ ਦੇ ਵਿਕਾਸ ਕਾਰਜਾਂ ਵਾਸਤੇ ਗ੍ਰਾਂਟਾਂ ਲਾਵਾਂਗੇ। ਇਹਨਾਂ ਨੇ ਪਿੰਡ ਦੇ ਵਿਕਾਸ ਕਾਰਜਾਂ ਲਈ ਗ੍ਰਾਂਟਾਂ ਦੇਣ ਦੀ ਬਜਾਏ ਪਿੰਡ ਵਾਸੀਓ, ਇਹ ਗੱਲ ਮੈਂ ਦਸ ਵਾਰੀ ਇਹ ਤੋਂ ਪਹਿਲਾਂ ਰੋ ਰੋ ਕੇ ਦੱਸ ਚੁੱਕਿਆ ਪਿੰਡ ਨੂੰ ਚੀਕ ਕੇ ਵੀ ਜਿਹੜੇ ਚਰਨਜੀਤ ਸਿੰਘ ਚੰਨੀ ਨੇ ਗ੍ਰਾਂਟਾਂ ਦਿੱਤੀਆਂ ਸੀ, ਇਹਨਾਂ ਨੇ ਉਹਨਾਂ ਤੇ ਵੀ ਪਾਬੰਦੀਆਂ ਲਵਾਈਆਂ। ਸਾਡੇ ਸਾਢੇ ਤਿੰਨ ਸਾਲਾਂ 'ਚ ਪੰਦਰਾਂ ਪੰਚਾਇਤ ਸੈਕਟਰੀ ਬਦਲੇ ਬਾਠ ਸਾਹਿਬ, ਪੰਦਰਾਂ ਪੰਚਾਇਤ ਸੈਕਟਰੀ। ਜੇ ਸਾਨੂੰ ਹੁਣ ਵੀ ਦੱਸਣ ਵੀ ਜਿੰਨੇ ਅਸੀਂ ਪਿੰਡ ਦੇ ਕੰਮ ਕਰਾਏ ਆ, ਕੀ ਅਸੀਂ ਸਾਡੀ ਪੰਚਾਇਤ ਦੇ ਬਿਨਾਂ ਪ੍ਰਵਾਨਗੀ ਤੋਂ ਕਰਾਏ ਸੀ? ਕੀ ਉਹ ਸਰਬਸੰਮਤੀ ਨਾਲ ਮਤੇ ਨਹੀਂ ਸੀ ਪਏ? ਕੀ ਉਹਦੇ ਚ ਚੰਚ ਜਈ ਨੇ ਨਕਸ਼ੇ ਨਹੀਂ ਸੀ ਬਣਾਏ? ਕੀ ਮਨਜੀਤ ਸੈਕਟਰੀ ਹੁਣਾਂ ਨੇ ਉਹਦੇ ਮਤੇ ਨੂੰ ਪ੍ਰਵਾਨਗੀ ਨਹੀਂ ਸੀ ਦਿੱਤੀ? ਸਾਡੇ ਪੰਚਾਇਤ ਮੈਂਬਰ ਤੇਰਾਂ ਦੇ ਤੇਰਾਂ ਹੁਣ ਵੀ ਇੱਥੇ ਆ ਕੇ ਖੜ ਕੇ ਗੱਲਾਂ ਦੱਸਣ ਨੂੰ ਤਿਆਰ ਆ। ਜੇ ਸਾਡੀ ਗਲਤੀ ਹੋਈ ਕਲਕੱਤੇ ਵਾਲੀ ਸਜ਼ਾ ਵੀ ਸਾਨੂੰ ਦੇ ਦਿਓ, ਗੋਲੀਆਂ ਸਾਡੇ ਵੀ ਮਾਰ ਦਿਓ, ਅਸੀਂ ਕਦੇ ਪਿੱਛੇ ਨਹੀਂ ਹਟਦੇ। ਸਾਨੂੰ ਪਰ ਇਹ ਗੱਲ ਦੱਸੀ ਜਾਵੇ ਜਿਹੜੇ ਇਹ ਅਸੀਂ ਵਿਕਾਸ ਕਾਰਜ ਕਰਵਾਏ ਸੀਗੇ ਮੋਟਰਾਂ ਲਵਾਈਆਂ, ਇੰਟਰਲੋਕ ਗਲੀਆਂ ਲਵਾਈਆਂ। ਕੀ ਉਹ ਮਤਲਬ ਕਿ ਸੀ ਬਿਨਾਂ ਮਤਿਆਂ ਤੋਂ ਸੀ, ਪਰ ਉਹ ਜਿਹੜੇ ਦੇਣ ਦੇਣ ਵਾਲੇ ਸੀ, ਉਹ ਕਲਕੱਤੇ ਨੂੰ ਬਾਰੀ ਬਾਰੀ ਕਹਿ ਰਹੇ ਸੀ ਫਰਮਾਂ ਵਾਲੇ ਵੀ ਕਲਕੱਤੇ ਪੇਮੈਂਟਾਂ ਕਰਾ। ਫਿਰ ਉਹ ਕਲਕੱਤਾ ਉਹਨਾਂ ਨਾਲ ਗੱਲ ਕਰਦਾ ਸੀ ਅਧਿਕਾਰੀਆਂ ਨਾਲ, ਉਹ ਅਧਿਕਾਰੀ ਸਾਨੂੰ ਕੋਈ ਰਾਹ ਨਹੀਂ ਸੀ ਦਿੰਦੇ। ਅਸੀਂ ਬਾਰੀ ਬਾਰੀ ਸੈਕਟਰੀਆਂ ਦੇ, ਅਸੀਂ ਬਾਰੇ ਬਾਰੀ ਆ ਸਾਡੀ ਬੁੱਢੀ ਮਾਤਾ ਨੂੰ ਲੈ ਕੇ ਡੀਸੀ ਦਫ਼ਤਰ ਬਹਿੰਦੇ ਰਹੇ, ਮੈਡਮ ਪੂਨਮਦੀਪ ਕੌਰ ਕੋਲ ਜਾਂਦੇ ਰਹੇ ਵੀ ਮੈਡਮ ਡਿਪਟੀ ਕਮਿਸ਼ਨਰ ਨੂੰ ਤੁਸੀਂ ਸਾਡੇ ਜ਼ਿਲ੍ਹੇ ਦੇ ਮਾਲਕ ਹੋ, ਤੁਹਾਡੀ ਤਾਂ ਕਿਸੇ ਨੇ ਦੱਸੋ ਕੀ ਦੁਸ਼ਮਣੀ ਆ? ਤੁਸੀਂ ਪੰਚਾਇਤ ਸੈਕਟਰੀਆਂ ਨੂੰ, ਤੁਸੀਂ ਬੀਡੀਓ ਨੂੰ ਕਹਿ ਕੇ ਸਾਡੀਆਂ ਦੇਣਦਾਰੀਆਂ ਕਰਾਓ, ਦੱਸੋ ਜੇ ਕੋਈ ਕੰਮ ਨਹੀਂ ਹੋਇਆ ਤੁਸੀਂ ਮਿਹਨਤੀ ਕਰਾਓ। ਜੇ ਦੱਸੋ ਜੇਕਰ ਅਸੀਂ ਸੀਮੈਂਟ ਦੀ ਥਾਂ ਤੇ ਰੇਤਾ ਪਾਇਆ ਉਹਦੀ ਪੜਤਾਲ ਕਰੋ, ਦੱਸੋ ਜੇ ਇੱਥੇ ਇੱਕ ਵੀ ਸੀਮੈਂਟ ਦੀ ਬੋਰੀ ਘੱਟ ਲੱਗੀ ਆ, ਸਾਡੀ ਪੰਚਾਇਤ ਨੂੰ ਸਜ਼ਾ ਦਿਓ। ਅਸੀਂ ਸਾਰੀ ਪੰਚਾਇਤ ਭੁਗਤਣ ਨੂੰ ਤਿਆਰ ਆ, ਕੱਲੀ ਮਾਤਾ ਮਲਕੀਤ ਕੌਰ ਜਾਂ ਸੁਖਵਿੰਦਰ ਸਿੰਘ ਕਲਕੱਤਾ ਨਹੀਂ ਭੁਗਤਦੇ। ਨਗਰ ਨਿਵਾਸੀਓ, ਮੈਂ ਇਹ ਗੱਲਾਂ ਦੱਸਣ ਤਾਂ ਜ਼ਰੂਰੀ ਸਮਝੀਆਂ, ਬਾਠ ਸਾਹਿਬ ਨੇ ਗੱਲ ਸ਼ੁਰੂ ਕਰੀ ਸੀ, ਇਹ ਜਿਹੜੀ ਗੱਲ ਇਹਨਾਂ ਨੇ ਸੱਚਾਈ ਵਾਲੀ ਕਰੀ ਆ ਵੀ ਹਾਂ, ਕਿਉਂਕਿ ਬਾਠ ਸਾਹਿਬ ਪ੍ਰਧਾਨ ਸੀਗੇ, ਜਦੋਂ ਵੀ ਉਹ ਭਗਵੰਤ ਮਾਨ ਜੀ ਇੱਥੇ ਆਉਂਦੇ ਸੀ ਜ਼ਿਲ੍ਹੇ ਦੇ ਵਿੱਚ, ਇਹਨਾਂ ਨੂੰ ਪ੍ਰਧਾਨ ਤੌਰ ਤੇ ਉਹਨਾਂ ਦੇ ਨਾਲ ਹਾਜ਼ਰੀ ਰੱਖਣੀ ਪੈਂਦੀ ਸੀ। ਤਾਂ ਇਹ ਤੁਹਾਡੇ ਗੱਲਾਂ ਧਿਆਨ ਚ ਲਿਆਂਦੀਆਂ ਕਿ ਉੱਥੇ ਜਿੱਥੇ ਹੁਣ ਅਸੀਂ ਉਹ ਵਧੀਆ ਬੈੱਡ ਲਵਾਏ ਹੋਏ ਆ, ਵਧੀਆ ਬੈੱਡਰੂਮ ਬਣਾਏ ਹੋਏ ਆ, ਲਾਇਬ੍ਰੇਰੀ ਬਣਾਈ ਵੀ ਹੈ ਸਾਡੇ ਪੰਚਾਇਤ ਘਰ ਦੇ ਵਿੱਚ, ਕੀ ਉੱਥੇ ਕਲਕੱਤੇ ਦੇ ਜਵਾਕਾਂ ਨੇ ਕਿਤਾਬਾਂ ਪੜ੍ਹਦੀਆਂ ਨੇ? ਉਹਦੀ ਸੋਚ ਸੀ ਵੀ ਮੇਰੇ ਪਿੰਡ ਦੀ ਐਸੀ ਆਬਾਦੀ ਆ, ਮੇਰੇ ਪਿੰਡ ਦੇ ਗਰੀਬ ਲੋਕਾਂ ਦੇ ਜਵਾਕ ਆ ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੂੰ ਕੋਈ ਕਿਤਾਬਾਂ ਪੜ੍ਹ ਕੇ ਕੋਈ ਨੌਲੇਜ ਮਿਲ ਜੇ। ਉਹ ਵੀਹ ਸਾਲਾਂ ਤੋਂ ਜਦੋਂ ਪੰਚਾਇਤ ਮੈਂਬਰ ਵੀ ਰਿਹਾ ਪਹਿਲਾਂ, ਉਦੋਂ ਵੀ ਉਹ ਇੱਕ ਹੀ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਪਿੰਡ ਦੇ ਵਿੱਚ ਲੜਾਈ ਆ ਸਿਰਫ ਆਪਣੀ ਇੱਕ ਚੀਜ਼ ਦੀ, ਆਪਣੇ ਪਿੰਡ ਦੇ ਵਿੱਚ ਸਿੱਖਿਆ, ਸਿਹਤ, ਖੇਡ ਦੇ ਗਰਾਊਂਡ। ਕਹਿੰਦਾ ਧਾਲੀਵਾਲ ਸਮਾਂ ਆਉਣ ਦੇ ਆਪਣੇ ਸਟੇਡੀਅਮ ਦੇ ਵਿੱਚ ਕਹਿੰਦਾ ਇਹੋ ਜਿਹੀਆਂ ਲਾਈਟਾਂ ਲਗਵਾਵਾਂਗੇ ਆਪਾਂ ਜਿਹੋ ਜਿਹੀਆਂ ਕਲਕੱਤੇ ਵਾਲੇ ਸਟੇਡੀਅਮਾਂ ਦੇ ਵਿੱਚ ਲੱਗੀਆਂ ਵੀਆਂ। ਉਹ ਬਾਹਰ ਪੜ੍ਹਿਆ ਲਿਖਿਆ ਸੀ, ਉਹ ਬਾਹਰ ਇਹਨਾਂ ਵਿਦੇਸ਼ਾਂ ਦੇ ਵਿੱਚ ਘੁੰਮ ਕੇ ਆਇਆ, ਜਦੋਂ ਏਡਜ਼ ਸੰਬੰਧੀ ਕੋਈ ਇੱਕ ਟੂਰ ਗਿਆ ਸੀ ਉਹਦੇ ਵਿੱਚ ਵੀ ਉਹ ਜਾ ਕੇ ਆਇਆ। ਉਹ ਪੀਆਰ ਸੀਗਾ, ਉਹਨੂੰ ਇੱਥੇ ਛੜੇ ਦੇ ਬੀਹੀਆਂ ਦੇ ਵਿੱਚ ਸਾਰੀ ਦਿਹਾੜੀ ਮਿੱਟੀ ਨਾਲ ਮਿੱਟੀ ਹੋਣ ਨੂੰ ਕੀ ਲੋੜ ਸੀਗੀ? ਸਾਡੇ ਨਾਲ ਨਗਰ ਨਿਵਾਸੀ ਵਾਰਡ ਨੰਬਰ ਇੱਕ ਦੇ ਮੇਰੇ ਚਾਚੀਆਂ ਤਾਈਆਂ ਬਜ਼ੁਰਗ ਸਾਰੇ ਬੈਠੇ ਆ, ਇਹ ਦੱਸਣ ਵੀ ਜਿੱਥੇ ਸਾਡੇ ਕੋਲ।